ਜੀ ਸਰ।
ਦੇਖੋ ਜੀ, ਮੈਂ ਤੁਹਾਡੇ ਧਿਆਨ 'ਚ ਪਬਲਿਕ ਦੇ ਲਿਆਉਣਾ ਚਾਹੁੰਦਾ ਕਿ ਇੱਕ ਮੁਕੱਦਮਾ ਨੰਬਰ 187 ਅੰਡਰ ਸੈਕਸ਼ਨ 109, 191, 190, 61(2) BNS ਤੇ 25, 54, 59 ਅਸਲਾ ਐਕਟ ਰਜਿਸਟਰ ਹੋਇਆ ਸੀ ਜੀ ਪਿੰਡ ਕੁਲਾਣਾ। ਸੋ ਇਹ ਮੈਟਰ ਇਹ ਸੀਗਾ ਜੀ ਕਿ ਇਹ ਦੋ ਪਾਰਟੀਆਂ ਦੇ ਵਿੱਚ ਪਲਾਟ ਨੂੰ ਲੈ ਕੇ ਕੋਈ ਝਗੜਾ ਸੀਗਾ ਤੇ ਉਹਦੇ ਸਬੰਧ ਵਿੱਚ ਇਹਨਾਂ ਦਾ ਪਾਰਟੀ ਦਾ ਦੋਨਾਂ ਦਾ ਰਾਜੀਨਾਮਾ ਵੀ ਚੱਲ ਰਿਹਾ ਸੀਗਾ ਪੰਚਾਇਤੀ ਤੌਰ ਤੇ, ਪਰ ਇੱਕ ਸਮੇਂ ਦੀ ਨਜ਼ਾਕਤ ਨੂੰ ਨਾ ਸਾਂਭਦੇ ਹੋਏ ਇੱਕ ਦੂਜੇ ਤੇ ਇਹਨਾਂ ਨੇ ਗਾਲੀ ਗਲੋਚ ਸ਼ੁਰੂ ਕੀਤਾ ਤੇ ਉਹਦੇ ਵਿੱਚ ਇੱਕ ਪਾਰਟੀ ਵੱਲੋਂ ਦੂਜੇ ਤੇ ਫਾਇਰਿੰਗ ਕੀਤੀ ਗਈ ਹੈ। ਸੋ ਜੋ ਉਹ ਜਾ ਕੇ ਇੱਕ ਪਰਸਨ ਹੈ ਜੀ ਗੁਰਿੰਦਰਜੀਤ ਸਿੰਘ, ਉਸ ਬੰਦੇ ਦੇ ਲੱਗਿਆ ਹੈ। ਸੋ ਇਹ ਫਾਇਰਿੰਗ ਕੀਤੀ ਗਈ ਸੀ ਜੀ ਕਿ 6 ਬੰਦੇ ਅਕਿਊਜ਼ਡ ਨੇ ਬਾਈ ਨੇਮ ਇਹਦੇ ਵਿੱਚ ਮੁਕੱਦਮੇ 'ਚ। ਇਹ ਹੈ ਜੀ ਬਹਾਦਰ ਸਿੰਘ, ਬੋਹੜ ਸਿੰਘ, ਮੰਗਾ ਸਿੰਘ, ਸ਼ੇਰਜੀਤ ਸਿੰਘ, ਬਲਵਿੰਦਰ ਕੌਰ ਤੇ ਨਵਦੀਪ ਕੌਰ। ਸੋ ਇਨਸੀਡੈਂਟ ਸਾਨੂੰ ਇਹ ਪਤਾ ਲੱਗਿਆ ਕਿ ਜਿਹੜਾ ਬੋਹੜ ਸਿੰਘ ਨੇ ਫਾਇਰ ਕੀਤਾ ਹੈ। ਸੋ ਇਹ ਸਾਨੂੰ ਮਿਤੀ 7/9 ਨੂੰ ਰਿਪੋਰਟ ਹੋਇਆ, ਰਾਤ ਨੂੰ ਕਰੀਬ 10 ਕੁ ਵਜੇ FIR lodge ਕੀਤੀ ਗਈ ਤੇ ਪੁਲਿਸ ਪਾਰਟੀਆਂ ਲਗਾਤਾਰ ਇਹਦੀ ਭਾਲ ਦੇ ਵਿੱਚ ਲੱਗੀਆਂ ਹੋਈਆਂ ਸੀ ਅਕਿਊਜ਼ਡ ਦੇ। ਸੋ ਸਾਨੂੰ ਇੱਕ ਕਾਮਯਾਬੀ ਇਹਦੇ ਵਿੱਚ ਇਹ ਮਿਲੀ ਹੈ ਕਿ ਬਹਾਦਰ ਸਿੰਘ, ਬੋਹੜ ਸਿੰਘ ਤੇ ਬਲਵਿੰਦਰ ਕੌਰ, ਇਹ ਅਸੀਂ ਐਪਰੀਹੈਂਡ ਕਰ ਲਏ, ਅੱਜ ਅਰੈਸਟ ਕਰ ਲਏ ਗਏ ਹੈ। ਸੋ ਇਹਨਾਂ ਵੱਲੋਂ 12 ਬੋਰ ਰਾਈਫਲ ਪਲੱਸ ਦੋ ਜਿੰਦਾ ਕਾਰਤੂਸ ਤੇ ਇੱਕ ਕਾਲੇ ਰੰਗ ਦਾ Splendor motorcycle without any number recover ਹੋਇਆ ਜੀ।
ਤੇ ਜਿਹੜੇ ਬਾਕੀ ਅਕਿਊਜ਼ਡ ਨੇ ਸਰ?